ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ FEROZPUR WALE channel ਦੇ ਵਿੱਚ। ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ। ਇਲੈਕਸ਼ਨ ਹਾਰਨ ਤੋਂ ਬਾਅਦ ਜਦੋਂ ਪੱਤਰਕਾਰ ਨੇ ਕਰਮਜੀਤ ਅਨਮੋਲ ਨੂੰ ਇੱਕ ਐਸਾ ਸਵਾਲ ਪੁੱਛਿਆ ਤਾਂ ਕਰਮਜੀਤ ਅਨਮੋਲ ਨੇ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਐਸਾ ਜਵਾਬ ਦਿੱਤਾ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ।
ਅੱਜ ਹੁਣ ਚੱਲਿਆ ਜੀ, ਬਸ ਮੈਂ, ਮੈਨੂੰ ਖਹਿੜਾ ਛੱਡੋ ਹੁਣ ਮੇਰਾ।
ਐਕਚੁਅਲੀ ਉਹਨਾਂ ਨੇ ਕਿਤੇ ਜਾਣਾ ਸੀ, ਇਸ ਕਰਕੇ ਉਹ ਐਦਾਂ ਕਹਿ ਗਏ, ਵੈਸੇ ਕੋਈ ਐਦਾਂ ਦੀ ਕੋਈ ਗੱਲ ਨਹੀਂ ਸੀ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਮਹਾਮਾਨਵ ਨੇ ਲੋਕਾਂ ਨੂੰ ਕਰੋਨਾ ਭਜਾਉਣ ਦੇ ਲਈ ਥਾਲੀ ਤੇ ਤਾਲੀ ਵਜਾਉਣ ਦੇ ਲਈ ਕਿਹਾ ਸੀ। ਉਹ ਇੱਕ ਪੁਰਾਣੀ ਯਾਦ ਸਾਂਝੀ ਕਰਦੇ ਹਾਂ। ਸੋ ਤੁਸੀਂ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਰੋਨਾ ਇਸੇ ਨਾਲ ਹੀ ਭੱਜਿਆ ਸੀ। ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਜਿਹੜੀ ਤੁਸੀਂ ਇਹ ਪਖੰਡਨ ਵੇਖ ਰਹੇ ਹੋ, ਇਹ ਪਖੰਡਨ ਇੱਕ ਐਸਾ ਤੁਹਾਨੂੰ ਗੁੰਮਰਾਹ ਕਰ ਰਹੀ ਹੈ ਕਿ ਜੀਭ ਦੇ ਉੱਤੇ ਇੱਕ ਚਾਕੂ ਮਾਰ ਕੇ ਖੂਨ ਕੱਢ ਰਹੀ ਹੈ। ਅਸਲ ਦੇ ਵਿੱਚ ਇਸ ਦਾ ਕਾਰਨ ਇਹ ਹੈ ਕਿ ਇਸ ਦੇ ਚਾਕੂ ਦੇ ਉੱਤੇ ਇੱਕ ਅਜਿਹਾ ਕੈਮੀਕਲ ਲੱਗਾ ਹੈ ਕਿ ਜਦੋਂ ਉਹ ਜੀਭ ਦੀ ਲਾਰ ਦੇ ਸੰਪਰਕ ਦੇ ਵਿੱਚ ਆਉਂਦਾ ਹੈ ਤਾਂ ਉਹ ਲਾਲ ਰੰਗ ਦਾ ਲਿਕਵਿਡ ਛੱਡਦਾ ਹੈ। ਇਸ ਦੀ ਪੂਰੀ ਜਾਣਕਾਰੀ ਤੁਸੀਂ ਗੂਗਲ ਤੇ YouTube ਤੋਂ ਵੀ ਲੈ ਸਕਦੇ ਹੋ। ਆਓ ਇਸ ਤੋਂ ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਵਿਆਹ ਕਰਾਉਣ ਤੋਂ ਦੋ ਸਾਲ ਬਾਅਦ ਮੇਰਾ ਇੱਕ ਅਜਿਹਾ ਦੋਸਤ।
पति है, हमको सिर्फ फांसी का सजा चाहिए, बात खत्म।
फांसी का सजा थोड़ा होता है इसमें, धोखा दिया।
तो नहीं होगा, क्यों नहीं होगा भाई? इसको जब जिंदगी खराब किया तो फांसी का सजा नहीं हो सकता है।
ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਮਿਲਦੇ ਹਾਂ ਆਪਾਂ ਅਗਲੀਆਂ ਖਬਰਾਂ ਦੇ ਨਾਲ।